ਅਸੀਂ ਆਪਣੇ ਬੰਦਿਆਂ ਨੂੰ ਕਹਿੰਦੇ ਆ ਕਿ ਜਿਹੜੀ ਸਰਕਾਰ ਆ, ਇਹ ਬਹੁਤ ਕੁੱਤੀ ਆ, ਹਰਾਮ ਦੀ ਰਾਜਨੀਤੀਆਂ ਬਹੁਤ ਤਰ੍ਹਾਂ ਦੀਆਂ ਖੇਡਦੀ, ਗੰਦੀ ਰਾਜਨੀਤੀ ਖੇਡਦੀ ਪੰਜਾਬ ਦੇ ਨਾਲ ਹੀ। ਪੰਜਾਬ ਦੇ ਨਾਲ ਇਹ ਕਾਹਤੇ ਖੇਡਦੀ ਆ? ਬਾਰਾਂ ਸੌ ਸਾਲ ਦੇਖੋ ਮੁਗਲਾਂ ਨੇ ਰਾਜ ਕੀਤਾ, ਨਹੀਂ ਕੁਛ ਕਰ ਸਕੇ ਪੰਜਾਬ ਦਾ। ਇੱਕ ਸੌ ਚਾਲੀ ਸਾਲ ਅੰਗਰੇਜ਼ਾਂ ਨੇ, ਉਦੋਂ ਵੀ ਸਭ ਪੰਜਾਬ ਨੂੰ ਦਬਾ ਨਹੀਂ ਸਕੇ। ਫਿਰ ਇਹ ਆਉਂਦੇ ਆ ਮੋਦੀ ਹੋਣੀ ਭੈਣ ਚੋਦ ਕੁੱਤੇ, ਇਹ ਕਹਿੰਦੇ ਆ ਵੀ ਖਰੇ ਭੈਣ ਚੋਦ ਵੀ ਪੰਦਰਾਂ ਸਾਲ ਜਾਂ ਦਸ ਸਾਲ ਰਾਜ ਕਰਕੇ ਅਸੀਂ ਪੰਜਾਬ ਨੂੰ ਦਬ ਦਬਾ ਲਵਾਂਗੇ। ਇੱਕ ਸਾਲ ਇਹਨਾਂ ਨੇ ਪ੍ਰੋਟੈਸਟ ਕਰਵਾਈ ਰੱਖਿਆ ਕਿਸਾਨਾਂ ਦਾ, ਧਰਨਾ ਲਵਾਈ ਰੱਖਿਆ, ਉਦੋਂ ਵੀ ਪੰਜਾਬ ਆਪਣਾ ਹੱਕ ਲੈ ਕੇ ਮੁੜਿਆ। ਹੁਣ ਇਹਨਾਂ ਨੇ ਪਹਿਲਗਾਮ ਦੇ ਵਿੱਚ ਆਪ ਹਮਲਾ ਕਰਾ ਕੇ, ਆਪੇ ਸਾਰੀ ਰਾਜਨੀਤੀ ਖੇਡ ਕੇ ਪਾਕਿਸਤਾਨ ਦੇ ਸਿਰ ਦੋਸ਼ ਮੜਤਾ ਅਤੇ ਪੰਜਾਬ ਰਾਹੀਂ ਹਮਲਾ ਕੀਤਾ ਪੰ ਉੱਤੇ ਪਾਕਿਸਤਾਨ 'ਤੇ। ਅਤੇ ਪੰਜਾਬ ਪਾਕਿਸਤਾਨ ਵਾਲਿਆਂ ਦੇ ਇਹ ਚਿੰਜੜੀਆਂ ਛੇੜਦੇ ਆ, ਛੋਟੇ ਛੋਟੇ ਡਰੋਨ ਛੱਡ ਕੇ ਹਮਲਾ ਕਰਦੇ ਪਏ ਆ, ਤਾਂ ਕਿ ਜਿਹੜੇ ਪਾਕਿਸਤਾਨ ਵਾਲੇ ਹਮਲਾ ਕਰਨ, ਪੰਜਾਬ ਦੀਆਂ ਜ਼ਮੀਨਾਂ ਜਿਹੜੀਆਂ ਤਹਿਸ ਨਹਿਸ ਹੋਣ। ਆਹ ਚਾਲ ਖੇਡਦੇ ਪਏ ਆ। ਪਰ ਇਹ ਕੋਝੀਆਂ ਚਾਲਾਂ, ਇਹ ਦੇਖੋ, ਇਹ ਪਰਮੇਸ਼ਰ ਆ ਨਾ, ਪਰਮੇਸ਼ਰ ਬਹੁਤ ਬੇਅੰਤ ਆ। ਇਹ ਮੋਦੀ ਹੁਣੀ ਇਹ ਗੱਲਾਂ ਭੁੱਲ ਗਏ ਹੋ ਆ। ਇਹ ਹਰਾਮ ਦੀ ਜਿੰਨੀ ਆਰ ਐਸ ਐਸ ਆ ਨਾ, ਇਹ ਆਰ ਐਸ ਐਸ ਦੇ ਦੱਲੇ ਆ ਕੁੱਤੇ। ਇਹ ਮੰਨਦੇ ਨਹੀਂ ਹੈਗੇ ਵੀ ਸਾਡਾ ਕੋਈ ਧਰਮ ਆ ਨਾ। ਇਹ ਸਾਲੇ ਯੂ ਐਨ ਓ ਦੇ ਵਿੱਚ ਗਏ, ਮੀਟਿੰਗ ਜਦੋਂ ਯੂਰਪ ਦੇ ਵਿੱਚ ਰੱਖੀ ਗਈ। ਇਹ ਕੁੱਤੇ ਆ ਹਰਾਮ ਦੇ ਆਰ ਐਸ ਐਸ ਵਾਲੇ।